ਗੱਲ ਹੈ ਕਿ ਸਾਡੇ ਹਲਕਾ ਗੜ੍ਹਸ਼ੰਕਰ ਤੋਂ ਚਾਰ ਪੰਚਾਇਤਾਂ, ਜਿਨ੍ਹਾਂ ਦੀ ਨੁਮਾਇੰਦਗੀ ਸਾਡੀਆਂ ਭੈਣਾਂ ਕਰਦੀਆਂ ਨੇ, ਜਿਹੜੇ ਕਿ ਸਰਪੰਚ ਸਾਹਿਬ ਮਜਾਰਾ ਡਿੰਗਰੀਆਂ, ਪਿੰਡ ਠਾਣਾ ਤੇ ਨਾਲ ਜੱਸੋਵਾਲ ਤੇ ਕਾਲੇਵਾਲ ਬੀਰ। ਇਹਨਾਂ ਭੈਣਾਂ ਨੇ ਪਹਿਲਾਂ ਵੀ ਜਿਹੜਾ ਆ ਦਿੱਲੀ ਦੇ ਵਿੱਚ ਜਿਹੜਾ ਇੱਕ ਟ੍ਰੇਨਿੰਗ ਕੈਂਪ ਹੋਇਆ ਸੀ, ਉਹਦੇ ਵਿੱਚ ਸ਼ਮੂਲੀਅਤ ਕੀਤੀ ਸੀ। ਜਦੋਂ ਇਹਨਾਂ ਦਾ ਗੜ੍ਹਸ਼ੰਕਰ ਤੋਂ ਨਾਮ ਦਿਆ ਗਿਆ ਤੇ ਇਹ ਕਈ ਵਾਰ ਘਬਰਾ ਗਈਆਂ ਕਿ ਆਪਾਂ ਕਿੱਦਾਂ ਕਰਾਂਗੇ, ਪਰ ਜਿਹੜੀ ਮੈਨੇਜਮੈਂਟ ਦੇਖੀ ਤਾਂ ਦੂਜੀ ਵਾਰ ਜਦੋਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵਿਸ਼ੇਸ਼ ਤੌਰ ਤੇ ਜਿਹੜੀਆਂ ਮਹਿਲਾ ਸਰਪੰਚ ਨੇ, ਉਹਨਾਂ ਨੂੰ ਸਸ਼ਕਤੀਕਰਨ ਦੇ ਲਈ ਔਰ ਸਮਾਜ ਦੇ ਵਿੱਚ ਮਹਿਲਾਵਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਜਿਹੜਾ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਮਹਾਰਾਸ਼ਟਰ ਦਾ ਇਹ ਟੂਰ ਸੀ, ਜਿੱਥੇ ਕਿ ਸਾਡੀਆਂ ਇਹ ਭੈਣਾਂ ਹਜ਼ੂਰ ਸਾਹਿਬ ਵੀ ਨਤਮਸਤਕ ਹੋ ਕੇ ਆਈਆਂ ਨੇ ਔਰ ਉੱਥੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਡਿਵੈਲਪਮੈਂਟ ਦੇ ਕੰਮ ਦੇਖ ਕੇ ਆਈਆਂ ਨੇ ਔਰ ਆਪਣਾ ਜਿਹੜਾ ਇੱਥੋਂ ਦਾ ਕੰਮ ਕਰਨ ਦਾ ਤਰੀਕਾ ਉਹ ਸਾਂਝਾ ਕਰਕੇ ਆਈਆਂ ਨੇ। ਮੈਂ ਮੁੱਖ ਮੰਤਰੀ ਸਾਹਿਬ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਹੀ ਜਿਹੜੀਆਂ ਸਾਡੀਆਂ ਚਾਰ ਸਰਪੰਚ ਜਾ ਕੇ ਮਹਾਰਾਸ਼ਟਰ ਦੇ ਵਿੱਚ ਆਪਣੀ ਜਿਹੜੀ ਭੂਮਿਕਾ ਨਿਭਾ ਕੇ ਆਈਆਂ, ਇਹਨਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦਾ, ਵਧਾਈ ਵੀ ਦਿੰਦਾ ਔਰ ਇਹ ਵਧਾਈ ਦੇ ਪਾਤਰ ਵੀ ਨੇ ਕਿ ਇਹਨਾਂ ਨੇ ਐਡੀ ਵੱਡੀ ਸ਼ਮੂਲੀਅਤ ਜਿਹੜੀ ਆ ਮਹਾਰਾਸ਼ਟਰ ਦੇ ਜਾ ਕੇ ਵਿੱਚ ਆਪਣੇ ਗੜ੍ਹਸ਼ੰਕਰ ਹਲਕੇ ਦਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਤੇ ਪੰਜਾਬ ਦੀ ਜਿਹੜੀ ਗੱਲ ਕਰਕੇ ਆਏ ਨੇ। ਧੰਨਵਾਦ।